ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, amar singh chamkila ਜੀ ਦੇ ਨਵੇਂ akhada ਦੇ ਵਿੱਚੋਂ ਅੱਜ ਜਿਹੜਾ ਗੀਤ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ, ਉਸੇ ਗੀਤ ਨੂੰ ਲੈ ਕੇ ਹੀ ਤੁਹਾਡੇ ਨਾਲ ਦੋ ਕੁ ਗੱਲਾਂ ਸਾਂਝੀਆਂ ਕਰਨੀਆਂ ਨੇ ਜੀ। ਇਹ ਉਸ ਵੇਲੇ ਦੀ ਗੱਲ ਹੈ ਦੋਸਤੋ, ਜਦੋਂ ਚਮਕੀਲਾ ਜੀ ਨੂੰ ਜਿਹੜੇ ਧਮਕੀਆਂ ਵਾਲੀ ਚਿੱਠੀਆਂ ਸੀਗੀਆਂ, ਉਹਨਾਂ ਦਾ ਸਿਲਸਿਲਾ ਜਿਹੜਾ ਕਾਫੀ ਹੱਦ ਤੱਕ ਵੱਧ ਚੁੱਕਿਆ ਸੀ। ਦਫ਼ਤਰ 'ਚ ਉਹਨਾਂ ਦੇ ਮਤਲਬ ਚਿੱਠੀਆਂ ਹੀ ਚਿੱਠੀਆਂ, ਦੱਸਣ ਮੁਤਾਬਕ ਉਹਨਾਂ ਦੇ ਸਾਥੀਆਂ ਦੇ ਵੀ ਘੜਾ ਭਰ ਚੁੱਕਿਆ ਸੀਗਾ ਚਿੱਠੀਆਂ ਦਾ। ਅਤੇ ਉਸ ਤੋਂ ਬਾਅਦ ਜਦੋਂ ਚਮਕੀਲਾ ਜੀ ਨੇ ਆਪਣੇ ਇੱਕ ਦੋ ਖਾਸ ਮਿੱਤਰ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਸਵਰਨ ਸੀਬੀਆ ਨਾਲ ਗੱਲਬਾਤ ਕੀਤੀ ਇਸ ਵਿਸ਼ੇ ਨੂੰ ਲੈ ਕੇ ਕਿ ਆਹ ਜਿਹੜੇ ਮੈਨੂੰ ਚਿੱਠੀ ਪੱਤਰ ਆ ਰਹੇ ਨੇ ਵੀ ਤੁਸੀਂ ਇਹਦੀ ਇਹਨੂੰ ਵੈਰੀਫਾਈ ਕਰੋ ਵੀ ਇਹ ਅਸਲੀ ਨੇ ਜਾਂ ਇਹ ਜਾਣੀ ਕੋਈ ਮੇਰੇ ਨਾਲ ਕੋਈ ਸ਼ਰਾਰਤ ਕਰ ਰਿਹਾ ਹੈ। ਤਾਂ ਉਹਨਾਂ ਨੇ ਇੱਕ ਖਾੜਕੂ ਜਥੇਬੰਦੀ ਦੇ ਨੌਜਵਾਨ ਆਗੂ ਰਛਪਾਲ ਸਿੰਘ ਛੰਦੜਾ ਨਾਲ ਗੱਲਬਾਤ ਕਰਕੇ ਚਮਕੀਲਾ ਜੀ ਨੂੰ ਉਹਨਾਂ ਨਾਲ ਮਿਲਵਾਇਆ ਸੀਗਾ। ਤਾਂ ਉਹਨਾਂ ਨੇ ਜਦੋਂ ਚਿੱਠੀ ਪੱਤਰ ਇਹ ਵੇਖੇ ਤਾਂ ਉਹਦੇ ਵਿੱਚ ਉਹਨਾਂ ਨੇ ਇੱਕ ਦੋ ਚਿੱਠੀ ਪੱਤਰਾਂ ਨੂੰ ਛੱਡ ਕੇ ਬਾਕੀ ਸਾਰੀਆਂ ਨੂੰ ਵੈਰੀਫਾਈ ਕੀਤਾ ਵੀ ਇਹ ਜਿਹੜੇ ਹੈਗੇ ਨੇ ਇਹ ਫਲਾਣੇ ਫਲਾਣੇ ਦੇ ਨੇ, ਇਹ ਫਲਾਣੇ ਫਲਾਣੇ ਦੀ ਜਥੇਬੰਦੀ ਦੇ ਨੇ। ਤਾਂ ਉਹਨਾਂ ਨੇ ਚਮਕੀਲਾ ਜੀ ਨੂੰ ਇਹੀ ਇੱਕ ਸਲਾਹ ਦਿੱਤੀ ਸੀ ਵੀ ਇਹ ਜਿਹੜੇ ਇੱਕ ਦੋ ਗੀਤ ਨੇ ਤੁਹਾਡੇ, ਮਤਲਬ ਤੁਸੀਂ ਇਹ ਅਖਾੜਿਆਂ ਦੇ ਵਿੱਚ ਗਾਣ ਤੋਂ ਥੋੜ੍ਹਾ ਗੁਰੇਜ਼ ਕਰਿਆ ਕਰੋ। ਉਸ ਤੋਂ ਬਾਅਦ ਚਮਕੀਲਾ ਜੀ ਨੇ ਆਪਣਾ ਰਿਕਾਰਡ ਗੀਤ ਉਹ ਤੱਕਦਾ ਰਿਹਾ ਵੀ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ, ਸਟੇਜਾਂ ਦੇ ਉੱਤੋਂ ਨਾ ਗਾਉਣ ਦਾ ਜਿਹੜਾ ਹੈਗਾ ਫੈਸਲਾ ਲੈ ਲਿਆ। ਇਹ ਜਿਹੜਾ ਗੀਤ ਹੈ ਚਮਕੀਲਾ ਜੀ ਦਾ, ਉੱਨੀ ਸੌ ਸਤਾਸੀ ਜਾਂ ਉੱਨੀ ਸੌ ਅਠਾਸੀ ਅਖੀਰ ਵਾਲੇ ਅਖਾੜਿਆਂ ਦੇ ਵਿੱਚ ਕਿਤੇ ਵੀ ਉਹਨਾਂ ਨੇ ਨਹੀਂ ਗਾਇਆ ਹੋਇਆ। ਤਾਂ ਫਿਰ ਆਜੋ ਦੋਸਤੋ, ਅੱਜ ਇਸੇ ਗੀਤ ਦੇ ਨਾਲ ਹੀ ਆਪਾਂ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ।
ਉਹ ਤੱਕਦਾ ਰਿਹਾ ਵੇ ਮੈਂ ਸਿੱਖ
ਕਰਕੇ ਜਾਣੀਏ ਤੇਲ ਸਾਂਭਲ ਕੇ ਪਾ ਬੈਠੀ। ਓਏ ਹੋਏ ਹੋਏ ਹੋਏ, ਹਾਏ ਹਾਏ ਹਾਏ, ਅੱਛਾ।
ਉਹ ਤੱਕਦਾ ਰਿਹਾ ਵੇ ਮੈਂ ਸਿਖਰ ਤੱਕਦਾ ਰਿਹਾ ਵੇ ਮੈਂ ਸਿਖਰ
ਬੜਾ ਕੁੱਤੇ ਦਾ ਵੱਢਿਆ ਨੀ ਟਲਦਾ ਨੀ ਕਾਰਾ ਕਰ ਜਾਊਗਾ। ਉਹ ਬੜਾ ਕੁੱਤੇ ਦਾ ਵੱਢਿਆ ਨੀ ਟਲਦਾ ਨੀ ਕਾਰਾ ਕਰ ਜਾਊਗਾ। ਉਹ ਨੀ ਮਗਰੋਂ ਪੂਛ ਕੀ ਫੜ ਲੇਗੀ ਨੀ ਜਦੋਂ ਪਾ ਕੇ ਪੂਰਨ ਕਰ ਜਾਊਗਾ। ਬੜਾ ਕੁੱਤੇ ਦਾ ਕੁੱਤੇ ਦਾ ਚੌਂਕੜ ਦਾ ਵੱਢਿਆ ਨੀ ਟਲਦਾ ਨੀ ਕਾਰਾ ਕਰ ਜਾਊਗਾ। ਉਹ ਨੀ ਮਗਰੋਂ ਪੂਛ ਕੀ ਖਿੱਚ ਲੇਗੀ ਨੀ ਜਦੋਂ ਉਹ ਜੱਟ ਦਾ ਚਮਕੀਲਾ, ਆ ਜੱਟ ਦਾ ਚਮਕੀਲਾ ਖਹਿੜਾ ਨੀ, ਖਹਿੜਾ ਚਮਕੀਲਾ ਜੱਟ ਦਾ ਨੀ, ਜੱਟ ਦਾ ਚਮਕੀਲਾ ਖਹਿੜਾ ਨੀ ਜਿਹੜਾ ਮਗਰ ਢੂਮਣਾ ਲਾ ਭੈਣ ਤੇਰੇ ਤੇ ਅੰਬਰ ਤੇ ਪਾ ਬੈਠੀ।
ਉਹ ਤੱਕਦਾ ਰਿਹਾ ਵੇ ਮੈਂ ਸਿਖਰ
ਉਹ ਜੱਟ ਦਾ ਚਮਕੀਲਾ ਖਹਿੜਾ ਨੀ ਜਿਹੜਾ ਮਗਰ ਢੂਮਣਾ ਲਾ ਭੈਣ ਤੇਰੇ ਤੇਰੇ ਅੰਬਰ ਤੇ ਪਾ ਬੈਠੀ। ਤੇਰੇ ਅੰਬਰ ਤੇ ਪਾ ਬੈਠੀ। ਤੇਰੇ ਅੰਬਰ ਤੇ ਪਾ ਬੈਠੀ। ਤੇਰੇ ਅੰਬਰ ਤੇ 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 ਬਥੇਰਾ ਲਾਉਂਦਾ ਜੋਰ ਬਥੇਰਾ, ਰੱਬ ਦੀਆਂ ਲਿਖੀਆਂ ਮੋੜੇ ਕਿਹੜਾ। ਇਹਦੇ ਵਿੱਚ ਕੋਈ ਦੋਸ਼ ਨਾ ਮੇਰਾ, ਇਹਦੇ ਵਿੱਚ ਸਾਲੀ ਦੀ ਦੋਸ਼ ਨਾ ਮੇਰਾ। ਲਾਈ ਬਾਬ ਤੇਰੀ ਨੀ ਹੁਣ ਕੰਡਮ ਹੋਊਗੀ, ਭੈਣ ਕਾਲੀਏ ਤੇਰੀ ਨੀ ਹੁਣ ਫਿਊਜ਼ ਹੋਊਗੀ, ਭੈਣ ਕਾਲੀਏ ਤੇਰੀ ਨੀ ਹੁਣ ਕੰਡਮ ਹੋਊਗੀ।
ਸੁਣਦਾ ਤਾਂ ਹੀ ਖੜੇ ਸੁਣਦਾ।
ਅੱਛਾ, ਮੇਰੇ ਤੋਂ ਪਤਾ ਹੀ ਲੱਗਦਾ ਲਓ ਵੀਰੇ, ਤੁਹਾਨੂੰ ਪਤਾ ਹੀ ਹੈ ਜੀਜਾ ਸਾਲੇ ਦਾ ਗੀਤ ਅਕਸਰ ਖੇਡਣ ਵਾਲਾ ਗੀਤ ਹੈ। ਪਰ ਹੁਣ ਤੁਹਾਨੂੰ ਪਤਾ ਵੀ ਹੋਰ ਕਿਸੇ ਰਿਸ਼ਤੇ ਦੇ ਵਿੱਚ ਮਜ਼ਾਕ ਚੱਲੇ ਚਾਹੇ ਨਾ ਚੱਲੇ, ਵੀ ਜੀਜਾ ਤੇ ਸਾਲੀ ਦਾ ਇੱਕ ਰਿਸ਼ਤਾ ਨਾ ਥੋੜੀ ਜਿਹੀ ਟੇਢੀ ਖੀਰ ਵਰਗਾ ਹੁੰਦਾ। ਇਹਦੇ ਵਿੱਚ ਲਾਜ਼ਮੀ ਆ ਜਾਂ ਤਾਂ ਸਾਲੀਆਂ ਆਪਣੇ ਜੀਜਿਆਂ ਨੂੰ ਵਿਆਹ ਸ਼ਾਦੀ ਦੇ ਉੱਤੇ ਸਿੱਠਣੀਆਂ ਦਿੰਦੀਆਂ ਹੁੰਦੀਆਂ, ਜਾਂ ਗੀਤਾਂ ਗੂਤਾਂ ਰਾਹੀਂ ਟਿੱਚਰਾਂ ਮਖੌਲ ਜਾਂ ਯਾਰ ਦੋਸਤੀ ਵੀ ਕਰਦੀਆਂ ਹੁੰਦੀਆਂ। ਹੁਣ ਸਾਲੀ ਛੋਟੀ ਆ, ਜੀਜੇ ਨੂੰ ਛੇੜਦੀ ਆ ਤੇ ਉਹ ਸਾਲੀਆਂ ਛੇੜਦੀਆਂ ਹੁੰਦੀਆਂ। ਸਾਲੀ ਕਹਿੰਦੀ ਆ, ਭੈਣ ਮੇਰੀ ਦੇ ਕੁੜੀਆਂ ਹੀ ਕੁੜੀਆਂ, ਬੁੜੇ ਮੇਰੇ ਕੋਲ ਬੁੜੀਆਂ ਹੀ ਬੁੜੀਆਂ। ਵਾਹਿਗੁਰੂ, ਬੁੜੇ ਤੇਰੇ ਤਾਂ ਟਰਾਂਸਪੋਰਟ ਹੀ ਖੁੱਲੀ ਲੱਗਦੀ। ਸਾਲੀ ਕਹਿੰਦੀ ਆ, ਭੈਣ ਮੇਰੀ ਦੇ ਕੁੜੀਆਂ ਹੀ ਕੁੜੀਆਂ। ਮੇਰੇ ਜੀ ਆਪਣੇ ਸਿਆਣੇ ਬਜ਼ੁਰਗ ਵੱਡੇ ਵਡੇਰੇ ਕਹਿੰਦੇ ਆ ਭਈ ਦੁੱਧ ਤੇ ਪੁੱਤ ਉਸ ਵਾਹਿਗੁਰੂ ਦੀ, ਉਸ ਪਰਮਾਤਮਾ ਦੀ ਦੇਣ ਹੈ। ਹੁਣ ਸਾਲੀ ਛੋਟੀ ਆ, ਟੀਚਰ ਕਰ ਤੋਂ ਬਾਅਦ ਉਹਦੀ ਜਿਵੇਂ ਸਿਆਣਿਆਂ ਨੇ ਕਿਹਾ, ਸਾਲੀ ਅੱਧੇ ਘਰ ਵਾਲੀ ਉਹਦੀ ਮਾਂ ਦੇ ਗਲ ਚ ਪੰਜਾਲੀ। ਸਾਲੀ ਕਹਿੰਦੇ ਮੈਂ ਜੀਜਾ, ਭੈਣ ਮੇਰੀ ਦੇ ਕੁੜੀਆਂ ਹੀ ਕੁੜੀਆਂ। ਕਹਿੰਦੇ ਮੈਂ ਥੋੜੀਆਂ ਫੇਰ ਕਿਉਂ ਕੋਈ ਪੰਜ ਸੱਤ ਕੁੜੀਆਂ ਜੰਮਦੀਆਂ, ਕਿਉਂ ਹੌਸਲਾ ਢਾਇਆ ਮਾਰੀ ਚੱਲ ਟਰਾਈ ਕਿਤੇ ਨਾ ਕਿਤੇ ਰੱਬ ਦੂਗਾ ਆਏ ਮਸਲਾ ਸੁਣ ਜਾ। ਹਾਂ, ਐ ਕੀ ਹੋ ਗਿਆ ਤੈਨੂੰ? ਹੱਸੀ ਜਾਂਦੀ ਹੈ। ਹੈ ਕੀ ਦੱਸਿਆ? ਐ ਬੰਦਾ ਤਾਂ ਲਾਉਂਦਾ ਜੋਰ ਬੰਦੇ ਦਾ, ਉਹ ਰੱਬ ਦੀਆਂ ਲਿਖੀਆਂ ਮੋੜ ਤੇਰਾ। ਉਹਦੇ ਵਿੱਚ ਕੋਈ ਦੋਸ਼ ਨਾ ਮੇਰਾ, ਇੱਕ ਸਾਰੀ ਦੇ ਦੋਸ਼ ਨਾ ਮੇਰਾ। ਨਾਰੀ ਬਾਪ ਤੇਰੀ ਨੀ ਹੁਣ ਕੰਦਮ ਹੋਊਗੀ, ਐ ਭੈਣ ਕਾਲੀਏ ਤੇਰੀ ਨੀ ਹੁਣ ਕੰਦਮ ਹੋਊਗੀ, ਭੈਣ ਕਾਲੀਏ ਤੇਰੀ ਨੀ ਹੁਣ ਕੰਦਮ ਹੋਊਗੀ। ਇਹ ਰੰਨੇ ਮੇਰੀਏ ਰੰਨੇ, ਆਪਣੇ ਵੱਲੋਂ ਢਿੱਲ ਨੀ ਪੋਰਾ ਨੀ ਉਹਨੇ ਤੇਰੀ ਟਾਲੀ, ਉਹਨੇ ਤੇਰੀ ਟਾਲੀ। ਆਪਣੇ ਵੱਲੋਂ ਢਿੱਲ ਨੀ ਪੋਰਾ ਨੀ ਉਹਨੇ ਤੇਰੀ ਟਾਲੀ, ਉਹਨੇ ਤੇਰੀ ਟਾਲੀ। ਆਪਾਂ ਵੀ ਪਰਦਾ ਵੱਟ ਲਿਆ ਨੀ ਭਰਾਂ ਮੰਜੀ ਡਾਲੀ, ਭਰਾਂ ਮੰਜੀ ਡਾਲੀ। ਚਾਰ ਹੋ ਗਿਆ ਆਪਾਂ ਧਰਮ ਨਾਲ,
ਸੌਖਾ ਨਹੀਂ।
ਅੱਜ ਤੇਰੀ ਨਹੀਂ ਖਾਂਦਾ, ਅੱਜ ਮੈਂ ਨਹੀਂ ਖਾਂਦਾ ਸੌ ਇਹ ਨਹੀਂ ਮੈਂ ਖਾਵਾਂਗਾ। ਇਹ ਤੂੰ ਹੈ। ਉਹ ਚਾਰ ਹੋ ਗਿਆ ਆਪਾਂ ਧਰਮ ਨਾਲ, ਚਾਰ ਹੋ ਗਿਆ ਆਪਾਂ ਧਰਮ ਨਾਲ, ਕਦੇ ਭੋਰਾ ਨਾ ਤੇਰੀ ਨੀ ਹੁਣ ਕੰਦਮ ਹੋ ਗਈ, ਭੈਣ ਕਾਲੀਏ ਤੇਰੀ ਨੀ ਹੁਣ ਕੰਦਮ ਹੋ ਗਈ, ਭੈਣ ਕਾਲੀਏ ਤੇਰੀ ਨੀ ਹੁਣ ਕੰਦਮ ਹੋ ਗਈ। ਹਾਂ, ਆ ਜਾ ਗੱਲ ਜਲਦੀ। ਹਾਂ, ਸਾਈਕਲ ਦੇ ਹੈਂਡਲ ਉੱਤੋਂ ਨੀ ਝੋਲਾ ਭਰੇ ਮਖਾਣੇ, ਝੋਲਾ ਭਰੇ ਮਖਾਣੇ। ਉਹ ਨਾ ਸਾਈਕਲ ਦੇ ਹੈਂਡਲ ਉੱਤੋਂ ਨੀ ਝੋਲਾ ਭਰੇ ਮਖਾਣੇ, ਝੋਲਾ ਭਰੇ ਮਖਾਣੇ। ਮਾਰ ਕੇ ਹੱਥ ਮੱਕੀ ਉਹ ਬੈਠ ਕੰਜਰਾ, ਤੇਰਾ ਸਿਰ ਨੂੰ ਮੈਨੂੰ ਕਈ ਵਾਰ ਮੁੰਡਾ ਲੱਗਦਾ। ਉਹ ਲਾਲ ਸਾਈਕਲ ਦੇ ਹੈਂਡਲ ਉੱਤੋਂ ਨੀ ਝੋਲਾ ਭਰੇ ਮਖਾਣੇ, ਝੋਲਾ ਭਰੇ ਮਖਾਣੇ। ਮਾਰ ਕੇ ਹੱਥ ਤੇਰੀ ਮਾਰ, ਉਹ ਮਾਰ ਕੇ ਹੱਥ ਚਮਕੀਲਾ ਮੋਰਚਾ ਤੂੰ ਵੀ ਸਾਰੀਏ ਜਾਰੇ। ਉਹ ਲਾਲ ਸਾਈਕਲ ਦੇ ਹੈਂਡਲ ਉੱਤੋਂ ਨੀ ਝੋਲਾ ਭਰੇ ਮਖਾਣੇ, ਝੋਲਾ ਭਰੇ ਮਖਾਣੇ। ਉਹ ਨਾਲ ਸਾਈਕਲ ਦੇ ਹੈਂਡਲ ਉੱਤੋਂ ਨੀ ਝੋਲਾ ਭਰੇ ਮਖਾਣੇ, ਝੋਲਾ ਭਰੇ ਮਖਾਣੇ। ਮਾਰ ਕੇ ਹੱਥ ਮੱਕੀ ਕੰਜਰਾ, ਤੇਰਾ ਸਿਰ ਮੈਨੂੰ ਕਈ ਵਾਰ ਮੁੰਡਾ ਲੱਗਦਾ। ਉਹ ਨਾਲ ਸਾਈਕਲ ਦੇ ਹੈਂਡਲ ਉੱਤੋਂ ਨੀ ਝੋਲਾ ਭਰੇ ਮਖਾਣੇ, ਝੋਲਾ ਭਰੇ ਮਖਾਣੇ। ਮਾਰ ਕੇ ਹੱਥ ਤੇਰੀ ਮਾਰ, ਉਹ ਮਾਰ ਕੇ ਹੱਥ ਚਮਕੀਲਾ ਮੋਰਚਾ, ਤੂੰ ਕੀ ਸਾਰੀਏ ਜਾ ਰਹੇ, ਤੂੰ ਕੀ ਸਾਰੀਏ ਜਾ ਰਹੇ। ਕਹਿ ਬੇਬੇ ਨੂੰ ਵੰਡ ਦੇਵੇ, ਕਹਿ ਕੋਈ ਆਪਣੀ ਨੂੰ ਵੰਡ ਦੇਵੇ, ਕਿਆ ਕਹਿ ਬੇਬੇ ਨੂੰ ਵੰਡ ਦੇਵੇ ਨੀ ਕੋਈ ਘਰ ਘਰ ਭੱਜ ਭੱਜ ਤੇਰੀ ਨੀ ਹੁਣ ਕੰਡਮ ਹੋ ਗਈ। ਭੈਣ ਕਾਲੀਏ ਤੇਰੀ ਨੀ ਹੁਣ ਕੰਡਮ ਹੋ ਗਈ। ਭੈਣ ਕਾਲੀਏ ਤੇਰੀ ਨੀ ਹੁਣ ਕੰਡਮ ਹੋ ਗਈ। ਉਹ ਭੈਣ ਕਾਲੀਏ ਤੇਰੀ ਨੀ ਹੁਣ ਕੰਡਮ ਹੋ ਗਈ। ਆ ਭੈਣ ਕਾਲੀਏ ਤੇਰੀ ਨੀ ਹੁਣ ਕੰਡਮ ਹੋ ਗਈ। ਉਹ ਭੈਣ ਕਾਲੀਏ ਤੇਰੀ ਨੀ, ਆ ਭੈਣ ਕਾਲੀਏ, ਆ ਭੈਣ ਕਾਲੀਏ, ਆ ਭੈਣ ਕਾਲੀਏ ਤੇਰੀ ਨੀ ਹੁਣ ਕੰਡਮ ਹੋ ਗਈ।
ਓਏ ਇਹ।